ਤੁਹਾਡੀ ਕਿਸਮਤ ਚੰਗੀ, ਇਹੋ ਜਿਹੇ ਬੁੱਚੜ ਬੰਦਿਆਂ ਦੇ ਹੱਥੋਂ ਤੁਹਾਡੇ ਬੰਦਿਆਂ ਦੀ ਜਾਨ ਨਹੀਂ ਗਈ। ਅੱਜ ਹੁਣ ਪੰਜਾਬ ਦੇ ਅੰਦਰ ਫੇਕ ਐਨਕਾਊਂਟਰ ਹੋ ਰਹੇ ਨੇ, 10-10 ਲੱਖ ਰੁਪਈਆ ਮਿਲ ਰਿਹਾ ਹੈ, ਉਹੀ ਤਰੱਕੀਆਂ ਮਿਲ ਰਹੀਆਂ ਨੇ। ਇਹਨਾਂ ਨੂੰ ਕੌਣ ਅੱਗੇ ਲੈ ਕੇ ਜਾ ਰਿਹਾ? ਇੱਕ ਪੰਜਾਬ 'ਚ ਹੀ ਐਨਕਾਊਂਟਰ ਹੁੰਦੇ ਨੇ, ਫੇਕ ਐਨਕਾਊਂਟਰ ਹੁੰਦੇ ਨੇ, ਜਿਹਦਾ ਮੁੱਖ ਮੰਤਰੀ ਜਿਸ ਨੂੰ ਸਮਝ ਹੀ ਨਾ ਹੋਵੇ। ਸਰਦਾਰ ਸਾਹਿਬ, ਇਹਨਾਂ ਨੂੰ 10 ਲੱਖ ਰੁਪਈਆ, ਕੀ ਤੁਸੀਂ ਉੱਥੇ ਆਪਣੇ ਡਕੈਤ ਮਾਰਨ ਲੱਗੇ ਸੀ? ਤੁਸੀਂ ਉੱਥੇ ਬੈਠੇ ਪੰਜਾਬ ਦੇ ਅੰਦਰ ਦਿਬੜੂਗੜ੍ਹ ਵਾਲਿਆਂ ਨੂੰ ਤੁਸੀਂ 120 ਵਿੱਚ ਪਾ ਦਿੰਦੇ ਹੋ, ਉਹਨਾਂ ਨੂੰ ਤੁਸੀਂ ਪਾਉਣੇ ਹੋ ਸਾਜ਼ਿਸ਼ ਦੇ ਵਿੱਚ, ਤੇ ਇਹ SSP ਕਿਉਂ ਨਹੀਂ ਸਾਜ਼ਿਸ਼ ਦੇ ਵਿੱਚ ਪੈਂਦਾ? ਜਿਹੜਾ ਬੰਦਾ ਪਿਛਲੇ 2-4 ਦਿਨ ਤੋਂ ਲਗਾਤਾਰ ਆਪਦੇ ਬੰਦਿਆਂ ਨੂੰ ਬਚਾ ਰਿਹਾ ਹੈ, ਸਬੂਤ ਖਤਮ ਕਰ ਰਿਹਾ ਹੈ, ਉਹਨਾਂ ਤੋਂ ਮਾਫੀਆਂ ਮੰਗਾ ਰਿਹਾ ਹੈ, ਤਾਂ ਉਹਨਾਂ ਦੀ ਫੈਮਿਲੀ ਨੂੰ ਥ੍ਰੈਟ ਕਰ ਰਹੇ ਨੇ, ਤੇ ਕਿਉਂ ਨਹੀਂ ਤੁਸੀਂ ਇਹਨਾਂ ਦੇ ਬੰਦੇ ਤੇ SSP ਤੇ ਕਾਰਵਾਈ ਕਰਦੇ? ਜਿਉਂਦੇ ਬੰਦੇ ਤੇ, ਬੰਦਾ ਜਿਉਂਦਾ, ਇਹਨੇ 302 ਲਵਾਈ ਸੀ, ਕਿੱਡਾ ਕੁ ਇੰਟੈਲੀਜੈਂਟ ਬੰਦਾ ਹੈ। ਤੁਸੀਂ ਲੋਕਾਂ ਨੇ ਸਿਰ ਤੇ ਚੁੱਕਿਆ ਇਹਨਾਂ ਨੂੰ। ਜਦੋਂ ਇਹ ਸ਼ਹਿਰ ਦਾ ਚਾਰਜ ਸੰਭਾਲਦੇ ਜੇ, ਤੁਸੀਂ ਇਹਨਾਂ ਨੂੰ ਗੁਲਦਸਤੇ ਦੇਣ ਜਾਂਦੇ ਕਿਉਂ ਜਾਂਦੇ ਜੇ? ਜਾਨ ਨਿਕਲਦੀ ਹੈ ਤੁਹਾਡੀ ਲੋਕਾਂ ਦੀ, ਉਹਦੀ ਡਿਊਟੀ ਹੈ ਯਾਰ। ਤੁਸੀਂ ਕੋਈ DC ਆਵੇ, ਕੋਈ SSP ਆਵੇ, ਚੁੱਕਦੇ ਜੇ ਫੁੱਲ ਤੇ ਚੁੱਕਦੇ ਸਰੋਪਾ ਗਲ 'ਚ ਪਾਉਣ ਤੁਰ ਜਾਂਦੇ ਜੇ। ਉਹ ਬੰਦੇ ਦਾ ਕਰੈਕਟਰ ਵੇਖਿਆ ਤੁਸੀਂ ਕਿਤੇ? ਇਹਨਾਂ ਦੀ ਡਿਊਟੀ ਹੈ, ਨਾ ਕਿ ਇਹ ਸਾਨੂੰ ਬਚਾਉਣ ਆਏ ਨੇ, ਨਾ ਸਾਡੀ ਕੱਖ ਨਹੀਂ ਕਰਦੇ ਪੰਜਾਬ ਦੇ ਅੰਦਰ।
ਸ਼ਬਦਾਵਲੀ ਵਰਤਣੀ ਕਿ ਕੱਢਦੇ ਆ ਤੇਰੀ ਅਫਸਰੀ, ਐਸੇ ਸ਼ਬਦ ਵਰਤ ਜਾਣੇ ਇੱਕ ਕਰਨਲ ਦੇ ਪ੍ਰਤੀ, ਤਾਂ ਫਿਰ ਆਮ ਲੋਕਾਂ ਦੇ ਨਾਲ ਕੀ ਹੁੰਦਾ?
ਪੰਜਾਬ ਦੇ ਜਿੰਨੇ ਵੀ ਲੋਕ ਨੇ, ਆਪਦੇ ਬੱਚਿਆਂ ਨੂੰ ਰਾਤ ਪੈਣ ਤੋਂ ਬਾਅਦ ਬਾਹਰ ਨਾ ਕੱਢੋ। ਬਾਹਰ ਇਹ ਬੁੱਚੜ ਤੁਰੇ ਫਿਰਦੇ ਨੇ, ਮੈਂ ਇਹਨਾਂ ਨੂੰ ਬੁੱਚੜ ਲਫ਼ਜ਼ ਕਹੂੰ ਯਾਰ। ਜੀ ਕਰੇ ਤਿੰਨ ਮੁੰਡੇ ਪਿਛਲੇ 2 ਮਹੀਨੇ ਪਹਿਲਾਂ ਫੇਕ ਐਨਕਾਊਂਟਰ ਕਰਤਾ ਯੂਪੀ 'ਚ। ਇਹ ਬੁੱਚੜ ਨੇ ਲੋਕ ਯਾਰ। ਆਪਦੇ ਪਰਿਵਾਰਾਂ ਨੂੰ ਲੈ ਕੇ ਬਾਹਰ ਨਾ ਜਾਓ ਜਦ ਤੱਕ ਇਹ ਸਰਕਾਰਾਂ ਬੈਠੀਆਂ। ਇਹੋ ਜਿਹੇ ਮੁੱਖ ਮੰਤਰੀ, ਇਹੋ ਜਿਹੇ MLA, ਇਹੋ ਜਿਹੇ ਮਿਨਿਸਟਰ ਪਾਉਂਗੇ ਤਾਂ ਤੁਹਾਡੇ ਬੱਚਿਆਂ ਦੀਆਂ ਲਾਸ਼ਾਂ ਚੁੱਕੀਆਂ ਨਹੀਂ ਜਾਣੀਆਂ ਕਰਨੀਆਂ ਪੰਜਾਬ। ਦੇਖੋ, ਪਹਿਲੀ ਗੱਲ ਤਾਂ ਬਾਠ ਪਰਿਵਾਰ ਨੂੰ ਮੈਂ ਇੱਕ ਗੱਲ ਕਹੂੰਗਾ, ਤੁਹਾਡੀ ਕਿਸਮਤ ਚੰਗੀ ਹੈ। ਉਹਨਾਂ ਦੀ ਵਾਈਫ ਨੂੰ ਕਹੂੰਗਾ, ਤੁਹਾਡੀ ਕਿਸਮਤ ਚੰਗੀ ਹੈ, ਇਹੋ ਜਿਹੇ ਬੁੱਚੜ ਬੰਦਿਆਂ ਦੇ ਹੱਥੋਂ ਤੁਹਾਡੇ ਬੰਦਿਆਂ ਦੀ ਜਾਨ ਨਹੀਂ ਗਈ। ਪੰਜਾਬ ਦੇ ਅੰਦਰ ਅੱਜ ਦਾ ਨਹੀਂ, ਪਿਛਲੇ 35 ਸਾਲ ਤੋਂ, 40 ਸਾਲ ਤੋਂ ਇਹੀ ਹਾਲਾਤ ਰਹੇ ਨੇ ਪੰਜਾਬ ਦੇ। ਅੱਜ ਹੁਣ ਪੰਜਾਬ ਦੇ ਅੰਦਰ ਫੇਕ ਐਨਕਾਊਂਟਰ ਹੋ ਰਹੇ ਨੇ, 10-10 ਲੱਖ ਰੁਪਈਆ ਮਿਲ ਰਿਹਾ ਹੈ, ਉਹੀ ਤਰੱਕੀਆਂ ਮਿਲ ਰਹੀਆਂ ਨੇ। ਇਹਨਾਂ ਨੂੰ ਕੌਣ ਅੱਗੇ ਲੈ ਕੇ ਜਾ ਰਿਹਾ ਹੈ? ਇੱਕ ਪੰਜਾਬ 'ਚ ਹੀ ਐਨਕਾਊਂਟਰ ਹੁੰਦੇ ਨੇ, ਫੇਕ ਐਨਕਾਊਂਟਰ ਹੁੰਦੇ ਨੇ, ਜਿਹਦਾ ਮੁੱਖ ਮੰਤਰੀ ਜਿਸ ਨੂੰ ਸਮਝ ਹੀ ਨਾ ਹੋਵੇ। ਪੰਜਾਬ ਦੀ ਬਦਕਿਸਮਤੀ ਹੈ, ਜਿਹੜਾ ਕੋਈ ਵੀ ਮੁੱਖ ਮੰਤਰੀ ਹੋਇਆ ਪੰਜਾਬ ਦਾ ਨਹੀਂ ਹੋਇਆ। ਸਰਦਾਰ ਸਾਹਿਬ, ਇਹਨਾਂ ਨੂੰ 10 ਲੱਖ ਰੁਪਈਆ, ਕੀ ਤੁਸੀਂ ਉੱਥੇ ਆਪਣੇ ਡਕੈਤ ਮਾਰਨ ਲੱਗੇ ਸੀ? ਜਾਂ ਤਾਂ ਹੋਵੇ ਨਾ ਕਿ ਉਹ ਕੋਈ ਬੜੇ ਵੱਡੇ ਡਕੈਤ ਸੀ ਯਾਰ, ਦੋ ਮੁੰਡੇ ਇੱਥੇ ਕੋਟ ਸ਼ਮੀਰ ਦੇ ਚੁੱਕ ਕੇ ਉਹ ਮਾਰਤੇ ਯਾਰ, 10 ਮਿੰਟ ਤੂੰ ਉਹ ਕੀ, ਉਹ ਵਿਚਾਰੇ ਕੋਈ ਗੈਂਗਸਟਰ ਸੀ ਉਹ?
ਜਦੋਂ ਮਰਜ਼ੀ ਬੰਦੇ ਮਾਰ ਦਿਓ। ਇਹੀ 1990 92 ਦਾ ਕੰਮ ਰਿਹਾ, 92 ਤੋਂ ਬਾਅਦ 95 ਤੱਕ ਆਇਆ। ਇਹਨਾਂ ਨੂੰ ਤਰੱਕੀ ਚਾਹੀਦੀ ਹੈ, ਇਹਨਾਂ ਨੂੰ ਪੈਸੇ ਚਾਹੀਦੇ ਨੇ, ਇਹਨਾਂ ਦੇ ਮੂੰਹ ਨੂੰ ਖੂਨ ਲੱਗਾ ਹੋਇਆ ਹੈ। ਪਰ ਸਾਡੇ ਮੁੱਖ ਮੰਤਰੀ, ਸਾਡੇ ਮੰਤਰੀਆਂ ਦਾ ਬੇੜਾ ਗਰਕ ਹੋ ਚੁੱਕਾ ਹੈ। ਹੁਣ ਮੇਰੀ ਗੱਲ ਸੁਣ ਲਓ, ਇੱਕ ਕਰਨਲ ਬੰਦਾ ਹੈ, ਉਹਦਾ ਬੇਟਾ ਹੈ। ਯਾਰ, ਜਿਹੜਾ ਬੰਦਾ ਆਪਦੇ ਬੇਟੇ ਨਾਲ ਹੁੰਦਾ ਨਾ, ਆਪਦੀ ਫੈਮਿਲੀ ਦੇ ਨਾਲ ਹੋਵੇ ਬੰਦਾ, ਤਾਂ ਉਹਦਾ ਜਿਹੜਾ ਮਾਹੌਲ ਹੈ ਉਸ ਵਕਤ ਜਿਵੇਂ ਇਹਨਾਂ ਨੇ ਦਿਖਾਇਆ ਉਹੋ ਜਿਹਾ ਮਾਹੌਲ ਨਹੀਂ ਹੁੰਦਾ। ਹੁਣ ਉਹ ਕਹਿੰਦੇ ਨੇ, ਪੁਲਿਸ ਵਾਲੇ ਕਹਿੰਦੇ ਮਾਫੀ ਮੰਗ ਰਹੇ ਨੇ ਜੀ, it means ਗਲਤੀ ਹੈ। ਮਾਫੀ ਮੰਗ ਰਹੇ ਨੇ, ਗੁਨਾਹ ਆਪਦਾ ਐਡਮਿਟ ਕਰ ਰਹੇ ਨੇ ਉਹ, ਤੇ ਪੁਲਿਸ ਪਰਚਾ ਦਰਜ ਨਹੀਂ ਕਰ ਰਹੀ। ਪੁਲਿਸ ਨੇ ਪਰਚਾ ਕਿਹੜਾ ਦਰਜ ਕੀਤਾ ਹੈ? ਅਣਪਛਾਤੇ ਬੰਦੇ। ਪੰਜਾਬ ਦੇ ਅੰਦਰ 2015 ਦੇ ਵਿੱਚ ਵੀ ਅਣਪਛਾਤੇ ਬੰਦੇ ਆਏ, ਅਣਪਛਾਤੀ ਪੁਲਿਸ ਆਈ। ਹੁਣ ਫੇਰ ਪੁਲਿਸ ਨੇ ਹਮਲਾ ਕੀਤਾ, ਅਣਪਛਾਤੇ ਬੰਦੇ ਆਏ। ਕਾਰਨ ਕੀ ਹੈ? ਪੰਜਾਬ ਹੈ ਜਿਹੜਾ ਇਸ ਵਕਤ ਦਿੱਲੀ ਦੇ ਕੰਟਰੋਲ ਥੱਲੇ, ਮੁੱਖ ਮੰਤਰੀ ਨਾ ਹੋਇਆਂ ਚੋਂ ਐਮਐਲਏ ਮਿਨਿਸਟਰ ਜਿਹੜੇ ਸੀ, ਜਿਨ੍ਹਾਂ ਦੀ ਕੋਈ ਕੁਆਲਿਟੀ, ਮੈਂ ਕਹੂੰਗਾ ਕੁਆਲੀਫਾਈਡ ਨਹੀਂ, ਕੁਆਲਿਟੀ ਉਹਨਾਂ 'ਚ ਕੋਈ ਬੰਦਿਆਂ ਨਹੀਂ ਹੈ ਨਹੀਂ, ਉਹ ਬੰਦੇ ਇਸ ਟਾਈਮ ਤੇ ਪੰਜਾਬ ਦੀ ਸੱਤਾ ਸੰਭਾਲ ਰਹੇ ਨੇ। ਕਿਸੇ ਵੀ ਇਨਕਾਊਂਟਰ ਦੇ ਉੱਪਰ ਬੋਲਿਆ ਪੰਜਾਬ ਦਾ ਐਮਐਲਏ ਮਿਨਿਸਟਰ ਕੋਈ? ਯਾਰ, ਪੰਜਾਬ ਦਾ ਪੁੱਤਰ ਮਰਦਾ ਹੈ, ਪੰਜਾਬ ਦੇ ਪਿਓ ਪੁੱਤਰਾਂ ਨੂੰ ਕੁੱਟ ਪੈ ਰਹੀ ਹੈ, ਕਾਰ ਚੋਂ ਖਿੱਚ ਕੇ ਉਹਨਾਂ ਨੂੰ ਬਾਹਰ ਲੈ ਕੇ ਆ ਰਹੇ ਨੇ, ਉਹਦਾ ਰੈਂਕ ਕੀ ਹੈ? ਪਰ ਉੱਥੇ ਕੋਈ ਸੁਣਵਾਈ ਕੋਈ ਨਹੀਂ। ਇਹੀ ਐਸਐਸਪੀ ਕਾਫੀ ਸਮਾਂ ਪਹਿਲੋਂ ਮੈਂ ਇੱਥੇ ਬਠਿੰਡੇ ਨੇ ਸਾਡੇ ਵਕੀਲਾਂ ਨਾਲ ਦੁਰਵਿਵਹਾਰ ਕੀਤਾ ਸੀ। ਇਸ ਬੰਦੇ ਨੇ ਇੱਕ ਹੌਲਦਾਰ ਤੋਂ ਪਰਚਾ ਦਰਜ ਕਰਾਇਆ ਸੀ, ਜਿਸ ਦੇ ਵਿੱਚ ਇਹ ਲਿਖਿਆ ਸੀ ਕਿ ਇਹ ਬੰਦਾ ਜਿਉਂਦਾ ਹੈ, ਜਾਗਦਾ ਹੈ। 302 ਦਾ ਪਰਚਾ ਬਣਾਤਾ ਚੁੱਕ ਕੇ ਇਹਨੇ। ਫਿਰ ਹਾਈ ਕੋਰਟ 'ਚੋਂ ਇਸ ਬੰਦੇ ਨੂੰ ਲਾਹਨਤ ਪਈ। ਪਰ ਇਹਨਾਂ ਗੱਲਾਂ ਨੂੰ ਵੇਖੇ ਕੌਣ? ਇੱਥੇ ਤੱਕ ਡਿਗਰੀ ਵੇਖਣੀ, ਆਈਪੀਐਸ ਹੈ, ਚਾਹੇ ਉਹਦਾ ਕਿਹੋ ਜਿਹਾ ਕਰੈਕਟਰ ਹੈ, ਉਹਦੀ ਬੈਕਗ੍ਰਾਉਂਡ ਕੀ ਹੈ। ਇਹ ਬੰਦਾ ਖੁੱਡੇ ਲਾਉਣ ਵਾਲਾ, ਲੋਕਾਂ ਦੇ ਬੰਦੇ ਮਰਾਉਣ ਦੇ ਤੁੱਲੇ ਹੋਏ ਨੇ। ਅੱਜ ਤੱਕ ਇਹ ਕਾਰਵਾਈ ਨਹੀਂ ਕੀਤੀ। ਕਿਉਂ ਨਹੀਂ ਇਸ ਐਸਐਸਪੀ ਨੂੰ ਪਾਰਟੀ ਬਣਾਇਆ ਜਾਂਦਾ ਵਿੱਚ? ਦੇਖੋ, ਤੁਸੀਂ ਉੱਥੇ ਬੈਠੇ ਪੰਜਾਬ ਦੇ ਅੰਦਰ ਦਿਬੜੂਗੜ੍ਹ ਵਾਲਿਆਂ ਨੂੰ ਤੁਸੀਂ 120 ਵਿੱਚ ਪਾ ਦਿੰਦੇ ਹੋ, ਉਹਨਾਂ ਨੂੰ ਤੁਸੀਂ ਪਾਉਣੇ ਹੋ ਸਾਜ਼ਿਸ਼ ਦੇ ਵਿੱਚ, ਤੇ ਇਹ ਐਸਐਸਪੀ ਕਿਉਂ ਨਹੀਂ ਸਾਜ਼ਿਸ਼ ਦੇ ਵਿੱਚ ਪੈਂਦਾ? ਜਿਹੜਾ ਬੰਦਾ ਪਿਛਲੇ 2-4 ਦਿਨ ਤੋਂ ਲਗਾਤਾਰ ਆਪਦੇ ਬੰਦਿਆਂ ਨੂੰ ਬਚਾ ਰਿਹਾ ਹੈ, ਸਬੂਤ ਖਤਮ ਕਰ ਰਿਹਾ ਹੈ, ਉਹਨਾਂ ਤੋਂ ਮਾਫੀਆਂ ਮੰਗਾ ਰਿਹਾ ਹੈ, ਤਾਂ ਉਹਨਾਂ ਦੀ ਫੈਮਿਲੀ ਨੂੰ ਥ੍ਰੈਟ ਕਰ ਰਹੇ ਨੇ, ਤੇ ਕਿਉਂ ਨਹੀਂ ਤੁਸੀਂ ਇਹਨਾਂ ਦੇ ਬੰਦੇ ਦੇ ਐਸਐਸਪੀ ਤੇ ਕਾਰਵਾਈ ਕਰਦੇ?
ਹੁਣ ਪਿਛਲੇ ਸਾਲ ਆ ਮੁਕਤਸਰ ਹੋਇਆ ਸੀ, ਚਲੋ ਠੀਕ ਆ, ਉਹ ਵਕੀਲ ਪਤਾ ਨਹੀਂ ਕਿਹੜੇ ਹਾਲਾਤ 'ਚੋਂ ਬੰਦਾ ਹਸਟਾ ਮੁੱਕਰ ਗਿਆ। ਹਾਲਾਤ ਕੀ ਹੋਏ ਸੀ ਇੱਥੇ? ਹਰ ਥਾਂ ਦੇ ਉੱਪਰ ਇਹੀ ਹਾਲਾਤ ਨੇ ਪੁਲਿਸ ਦੇ। ਦੇਖੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹਨਾਂ ਨੇ ਸੈਂਕੜਿਆਂ ਦੀ ਗਿਣਤੀ 'ਚ ਮੁੰਡੇ ਕਰਕੇ ਮਾਝੇ 'ਚੋਂ ਮਾਰ ਦਿੱਤੇ ਗਏ, ਕਿ ਕੋਈ ਬੋਲਿਆ ਸਾਡਾ ਮੰਤਰੀ ਅੱਜ ਤੱਕ? ਕੋਈ ਸਾਡਾ ਮੁੱਖ ਮੰਤਰੀ ਬੋਲਿਆ ਉਸ ਤੇ?
ਪਰ ਸਵਾਲ ਤਾਂ ਖਾਰਾ ਸਾਹਿਬ ਇਹ ਵੀ ਹੈ ਨਾ ਕਿ ਜੇ ਕਰਨਲ ਰੈਂਕ ਤੇ ਆਫੀਸਰ ਦੇ ਨਾਲ, ਜੋ ਆਰਮੀ ਦੇ ਆਫੀਸਰ ਨੇ, ਉਹਨਾਂ ਦੇ ਨਾਲ ਐਸਾ ਕੁਝ ਹੋ ਸਕਦਾ ਆ, ਇਹ ਕਹਿਣ ਤੇ ਜਿਵੇਂ ਉਹਨਾਂ ਦੇ ਪਰਿਵਾਰ ਦੇ ਵੱਲੋਂ ਇਲਜ਼ਾਮ ਨੇ ਕਿ ਇਹ ਵੀ ਕਿਹਾ ਗਿਆ ਕਿ ਮੈਂ ਕਰਨਲ ਹਾਂ ਆਰਮੀ ਦੇ ਵਿੱਚ, ਉਸ ਤੋਂ ਬਾਅਦ ਵੀ ਐਸੇ ਸ਼ਬਦਾਵਲੀ ਵਰਤਣੀ ਕਿ ਕੱਢਦੇ ਆ ਤੇਰੀ ਅਫਸਰੀ, ਐਸੇ ਸ਼ਬਦ ਵਰਤ ਜਾਣੇ ਇੱਕ ਕਰਨਲ ਦੇ ਪ੍ਰਤੀ, ਤਾਂ ਫਿਰ ਆਮ ਲੋਕਾਂ ਦੇ ਨਾਲ ਕੀ ਹੁੰਦਾ?
ਸਰ, ਮੈਂ ਤਾਂ ਇਹੀ ਗੱਲ ਕਹੂੰਗਾ, ਪੰਜਾਬ ਦੇ ਜਿੰਨੇ ਵੀ ਲੋਕ ਨੇ, ਆਪਦੇ ਬੱਚਿਆਂ ਨੂੰ ਰਾਤ ਪੈਣ ਤੋਂ ਬਾਅਦ ਬਾਹਰ ਨਾ ਕੱਢੋ। ਬਾਹਰ ਇਹ ਬੁੱਚੜ ਤੁਰੇ ਫਿਰਦੇ ਨੇ, ਮੈਂ ਇਹਨਾਂ ਨੂੰ ਬੁੱਚੜ ਲਫ਼ਜ਼ ਕਹੂੰਗਾ। ਯਾਰ ਜੀ ਕਰੇ, ਤਿੰਨ ਮੁੰਡੇ ਪਿਛਲੇ 2 ਮਹੀਨੇ ਪਹਿਲਾਂ ਫੇਕ ਐਨਕਾਊਂਟਰ ਕਰਤਾ ਯੂਪੀ 'ਚ। ਇਹ ਬੁੱਚੜ ਨੇ ਲੋਕ ਯਾਰ। ਆਪਦੇ ਪਰਿਵਾਰਾਂ ਨੂੰ ਲੈ ਕੇ ਬਾਹਰ ਨਾ ਜਾਓ ਜਦ ਤੱਕ ਇਹ ਸਰਕਾਰਾਂ ਬੈਠੀਆਂ ਨੇ। ਇਹੋ ਜਿਹੇ ਮੁੱਖ ਮੰਤਰੀ, ਇਹੋ ਜਿਹੇ ਐਮਐਲਏ, ਇਹੋ ਜਿਹੇ ਮਿਨਿਸਟਰ ਬਹਾਓਗੇ ਤਾਂ ਤੁਹਾਡੇ ਬੱਚਿਆਂ ਦੀਆਂ ਲਾਸ਼ਾਂ ਚੁੱਕੀਆਂ ਨਹੀਂ ਜਾਣੀਆਂ ਕਰਨੀਆਂ ਪੰਜਾਬ ਦੇ ਵਿੱਚ। ਇਹਦਾ ਜਿਹੜਾ ਬੋਲੇਗਾ ਉਹਨੂੰ ਮਾਰ ਦੇਣ ਕਰਨਗੇ। ਤਾਂ ਇਹੀ ਗਲਤੀ 1992 ਚ ਕਾਂਗਰਸ ਸਰਕਾਰ ਨੇ ਕੀਤੀ, ਸਾਰਾ ਕੁਝ ਦਿੱਲੀ ਨੂੰ ਦੇਤਾ। ਇਸ ਵਕਤ ਇਸ ਮੁੱਖ ਮੰਤਰੀ, ਇਸ ਵਜ਼ਾਰਤ ਨੇ ਚੁੱਕ ਕੇ ਸਾਰਾ ਦਿੱਲੀ ਨੂੰ ਸਰੈਂਡਰ ਕਰਤਾ। ਇੱਕ ਉਹ ਦਿੱਲੀ ਦਾ ਸਾਬਕਾ ਮੁੱਖ ਮੰਤਰੀ ਇੱਥੇ ਬਹਾ ਲਿਆ। ਸਫਾਇਆ ਕਰਨ ਲੱਗੇ ਨੇ ਪੰਜਾਬ ਦੇ ਮੁੰਡਿਆਂ ਦਾ ਇਹ। ਸੋ ਤੁਹਾਡੇ ਕੋਲ ਅੱਜ ਟਾਈਮ ਹੈ, ਪੰਜਾਬ ਦੇ ਲੋਕਾਂ ਕੋਲ ਟਾਈਮ ਹੈ, ਰੱਬ ਦਾ ਵਾਸਤਾ ਜੇ ਘਰਾਂ ਚੋਂ ਬਾਹਰ ਨਾ ਨਿਕਲੋ। ਇਹ ਤੁਹਾਨੂੰ ਮਾਰ ਦੇਣਗੇ, ਤੁਹਾਡੇ ਬੱਚਿਆਂ ਨੂੰ ਮਾਰ ਦੇਣਗੇ। ਜਾਂ ਇਹਨਾਂ ਦੇ ਖਿਲਾਫ ਇੱਕ ਲਹਿਰ ਸਿਰਜੇ, ਚਾਹੇ ਉਹ ਐਸਐਸਪੀ ਚਾਹੇ ਕੋਈ ਵੀ ਹੈ, ਉਸ ਲਹਿਰ 'ਚ ਇਹਨਾਂ ਨੂੰ ਤਮਾਮ ਪਾਸੇ ਕਰੋ, ਇਹਨਾਂ ਨੂੰ ਰਿਜ਼ਾਈਨ ਦਿਵਾਓ, ਇਹਨਾਂ ਦੇ ਪਰਚੇ ਦਰਜ ਕਰਾਓ, ਇਹੋ ਜਿਹੇ ਮੁੱਖ ਮੰਤਰੀ ਮੰਤਰੀਆਂ ਦਾ ਘਿਰਾਓ ਕਰਾਓ। ਪਰ ਅਸੀਂ ਤਾਂ ਕਰਨਾ ਨਹੀਂ ਨਾ। ਅਗਰ 2023 ਦੇ ਵਿੱਚ ਇਸ ਪੰਜਾਬ ਨੇ ਸਾਥ ਦਿੱਤਾ ਹੁੰਦਾ, ਜਿਹੜੇ ਬੰਦੇ ਕੁੱਟ-ਕੁੱਟ ਕੇ ਜੇਲ੍ਹਾਂ ਸੁੱਟੇ ਸੀ 23 ਮਾਰਚ ਦੇ ਵਿੱਚ, ਅੱਜ 19 ਮਾਰਚ ਉਹੀ ਆ ਗਈ। ਤੇ ਸਰਦਾਰ ਸਾਹਿਬ ਅੱਜ 2 ਸਾਲ ਬਾਅਦ ਭੁਗਤ ਰਹੇ ਆਪਾਂ। ਹੋਰ ਇਹਨਾਂ ਦਾ ਸਾਥ ਦਿਓ, ਲਾਸ਼ਾਂ ਤੁਹਾਡੇ ਤੋਂ ਗਿਣੀਆਂ ਨਹੀਂ ਜਾਣੀਆਂ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ। ਪਰ ਜਦੋਂ ਪੰਜਾਬ ਤੇ ਹਮਲਾ ਹੁੰਦਾ, ਪੰਜਾਬ ਦੇ ਮੁੰਡੇ ਮਾਰਨੇ ਨੇ, ਇਹ ਪੁਲਿਸ ਐਨਕਾਊਂਟਰ ਕਰਦੀ ਹੈ, ਫੇਕ ਕੁੱਟਦੀ ਹੈ, ਜਿਵੇਂ ਪਿਓ ਪੁੱਤਰ ਕੁੱਟਿਆ। ਪਰ ਜਦੋਂ ਬਾਹਰਲੀ ਸਟੇਟ ਪੰਜਾਬ ਤੇ ਹਮਲਾ ਕਰਦੀ ਹੈ, ਇਹ ਪੰਜਾਬ ਪੁਲਿਸ ਸਿਰ ਨੀਵਾਂ ਕਰਕੇ ਖਲੋਤੀ ਹੁੰਦੀ ਹੈ। ਆ ਸ਼ੁਭਕਰਨ ਮਾਰਿਆ ਹੀ ਹੈ ਨਾ, ਉਹ ਗੋਲੀ ਚਲਾ ਰਿਹਾ ਹਰਿਆਣਾ ਤੇ ਇਹ ਚੱਡਿਆਂ 'ਚ ਪੂਛ ਲੈ ਕੇ ਭੱਜ ਰਹੇ ਨੇ। ਉਦੋਂ ਕਿੱਥੇ ਸੀ ਇਹਨਾਂ ਦੀ ਐਡੀ ਦਲੇਰੀ ਇਹਨਾਂ ਦੀ?
ਅੱਜ ਉਹ ਹਿਮਾਚਲ ਵਾਲੇ ਮੁੰਡਿਆਂ ਨੂੰ ਕੁੱਟਦੇ ਨੇ, ਉੱਥੇ ਇਹਨਾਂ ਦੀ ਦਲੇਰੀ ਕਿੱਥੇ ਗਈ ਹੈ?
ਖਾਰਾ ਸਾਹਿਬ, ਇੱਥੇ ਨਾਲ ਇੱਕ ਹੋਰ ਵੀ ਆ ਕਿ ਉਹਨਾਂ ਦੀ ਧਰਮ ਪਤਨੀ ਇਹ ਵੀ ਕਹਿੰਦੇ ਨੇ, ਕਹਿੰਦੇ ਸਸਪੈਂਡ ਜ਼ਰੂਰ 12 ਜਿਹੜੇ ਆ ਉਹ ਕਰ ਦਿੱਤੇ ਨੇ, ਪਰ ਕਿਸੇ ਦਾ ਨਾਮ SSP ਨਾਨਕ ਸਿੰਘ ਨੇ ਆਪਣੀ ਜ਼ੁਬਾਨੀ ਨਾ ਤਾਂ FIR ਦੇ ਵਿੱਚ ਉਹਨਾਂ ਦੇ ਵੱਲੋਂ ਪਾਇਆ ਤੇ ਨਾ ਹੀ ਆਪਣੀ ਜ਼ੁਬਾਨੀ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਕਿਸੇ ਇੱਕ ਵੀ ਅਫਸਰ ਦਾ ਨਾਮ ਉਹਨਾਂ ਨੇ ਨਹੀਂ ਲਿਆ। ਕਹਿੰਦੇ ਪਤਾ ਨਹੀਂ ਕਿਹੜੀ ਗੱਲ ਦਾ ਦਬਾਅ SSP ਨਾਨਕ ਸਿੰਘ ਤੇ ਹੈ।
ਕੋਈ ਦਬਾਅ ਨਹੀਂ ਜੀ। ਇੱਥੇ 4-5 ਸਾਲ ਪਹਿਲਾਂ ਦੀ ਗੱਲ ਹੈ, ਸਾਡੇ ਇੱਕ ਐਡਵੋਕੇਟ ਤੇ ਹਮਲਾ ਹੋਇਆ ਸੀ, ਲੜਾਈ ਹੋਈ ਸੀ, ਤਾਂ ਸਾਨੂੰ ਪਤਾ ਸਾਡੇ ਵਕੀਲਾਂ ਨੇ ਕਿਵੇਂ ਇਹਨਾਂ ਦੇ ਨਾਲ ਟੱਕਰ ਲਈ ਸੀ ਤੇ ਇਹ ਕਿਵੇਂ ਆਪਦੇ ਗੇਟ ਤੋਂ ਵਕੀਲਾਂ ਦੇ ਗੇਟ ਦੇ ਸਾਹਮਣੇ ਆ ਕੇ ਇਹ ਧਮਕੀ ਟਾਈਪ ਚੱਲਦਾ ਹੁੰਦਾ ਸੀ। ਇਸ ਬੰਦੇ ਨੇ ਉਸ ਵਕਤ ਵਕੀਲਾਂ ਦੇ ਅਗੇਂਸਟ ਇੰਨਾ ਚੱਲਿਆ ਸੀ, ਬੜੀ ਮੁਸ਼ਕਲ ਨਾਲ ਪਰਚਾ ਦਰਜ ਹੋਇਆ ਸੀ। ਕਿਵੇਂ ਕਹੂੰਗੀ, ਉਹ ਤਾਂ ਐਸਐਸਪੀ, ਇਸੇ ਐਸਐਸਪੀ ਨੂੰ ਹਾਈ ਕੋਰਟ ਨੇ ਖਿੱਚਿਆ ਸੀ। ਜਿਉਂਦੇ ਬੰਦੇ ਤੇ ਬੰਦਾ ਜਿਉਂਦਾ, ਇਹਨੇ 302 ਲਵਾਈ ਸੀ। ਕਿੱਡਾ ਕੁ ਇੰਟੈਲੀਜੈਂਟ ਬੰਦਾ ਹੈ। ਤੁਸੀਂ ਲੋਕਾਂ ਨੇ ਸਿਰ ਤੇ ਚੁੱਕਿਆ ਇਹਨਾਂ ਨੂੰ। ਜਦੋਂ ਇਹ ਸ਼ਹਿਰ ਦਾ ਚਾਰਜ ਸੰਭਾਲਦੇ ਜੇ, ਤੁਸੀਂ ਇਹਨਾਂ ਨੂੰ ਗੁਲਦਸਤੇ ਦੇਣ ਜਾਂਦੇ ਕਿਉਂ ਜਾਂਦੇ ਜੇ? ਜਾਨ ਨਿਕਲਦੀ ਹੈ ਤੁਹਾਡੀ ਲੋਕਾਂ ਦੀ, ਉਹਦੀ ਡਿਊਟੀ ਹੈ ਯਾਰ। ਤੁਸੀਂ ਕੋਈ ਡੀਸੀ ਆਵੇ, ਕੋਈ ਐਸਐਸਪੀ ਆਵੇ, ਚੁੱਕਦੇ ਜੇ ਫੁੱਲ ਤੇ ਚੁੱਕਦੇ ਸਰੋਪਾ ਗਲ 'ਚ ਪਾਉਣ ਤੁਰ ਜਾਂਦੇ ਜੇ। ਉਹ ਬੰਦੇ ਦਾ ਕਰੈਕਟਰ ਵੇਖਿਆ ਤੁਸੀਂ ਕਿਤੇ? ਇਹਨਾਂ ਦੀ ਡਿਊਟੀ ਹੈ ਨਾ ਕਿ ਇਹ ਸਾਨੂੰ ਬਚਾਉਣ ਆਏ ਨੇ, ਨਾ ਸਾਡੀ ਕੱਖ ਨਹੀਂ ਕਰਦੇ ਪੰਜਾਬ ਦੇ ਅੰਦਰ। ਮੈਂ ਤਾਂ ਤਾਂ ਕਿਹਾ ਹੈ ਕਿ ਪੰਜਾਬ ਦੇ ਲੋਕੋ, ਜਿੰਨਾ ਚਿਰ ਇਹ ਸਰਕਾਰ ਹੈ ਨਾ, ਆਪਦੇ ਬੱਚਿਆਂ ਨੂੰ ਬਾਹਰ ਨਾ ਜਾਣ ਦਿਆ ਜੇ। ਇਹ ਫੇਕ ਐਨਕਾਊਂਟਰ ਵੀ ਕਰਨਗੇ, ਤੁਹਾਡੇ ਪੁੱਤਰ ਮਾਰਨਗੇ। ਅਸੀਂ ਪਹਿਲਾਂ ਕੁਝ ਨਹੀਂ ਕਰ ਸਕੇ। ਅਦਾਲਤਾਂ ਅੱਜ ਤੱਕ ਸਜ਼ਾ ਦੇ ਰਹੀਆਂ ਨੇ। ਸੁਪਰੀਮ ਕੋਰਟ, ਹਾਈ ਕੋਰਟ 'ਚ ਪਤਾ ਕਿ ਪੰਜਾਬ ਦੀ ਪੁਲਿਸ ਇੱਕ ਬੇਲਗਾਮ ਹੈ, ਇਹਨਾਂ ਦੀ ਲਗਾਮ ਕੋਈ ਨਹੀਂ। ਰਾਤ ਪਈ ਨਹੀਂ, ਜੰਗਲ ਦੇ ਵਿੱਚ ਜਿਹੜਾ ਸਨਾਟਾ ਹੈ, ਜਿਵੇਂ ਜੰਗਲੀ ਜਾਨਵਰ ਨੇ, ਇਹ ਉਵੇਂ ਹੀ ਸ਼ਿਕਾਰ ਖੇਡਦੇ ਨੇ। 25,000 ਤੋਂ ਉੱਤੇ ਮੁੰਡਾ ਮਾਰ ਦਿੱਤਾ ਗਿਆ ਹੈ ਪੰਜਾਬ ਦੇ ਅੰਦਰ। ਕੋਈ ਸੈਂਟਰ ਗਵਰਨਮੈਂਟ, ਕੋਈ ਪੰਜਾਬ ਸਰਕਾਰ ਨੇ ਗੱਲ ਹੀ ਛੱਡਤੀ।